ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਇੱਕ suitcutting ਕਰਨ, ਤੇ ਮੇਰੇ ਕੋਲ ਉਹ ਨਵੇਂ ਤਰੀਕੇ ਦਾ ਸੂਟ ਆਇਆ। ਮੈਂ ਸੋਚਿਆ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ, ਕਿਉਂਕਿ ਐਦਾਂ ਹੁੰਦਾ ਏ ਕਈ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਬੁਟੀਕਾਂ ਕਰੀਆਂ ਹੋਈਆਂ ਜਾਂ ਜਿਹੜੀਆਂ ਮੇਰੀਆਂ ਭੈਣਾਂ ਘਰੇ ਬੈਠ ਕੇ ਕੰਮ ਕਰਦੀਆਂ ਹਨਾ, ਕਈ ਵਾਰੀ ਹੋ ਸਕਦਾ ਉਹਨਾਂ ਨੂੰ ਐਦਾਂ ਦਾ ਸੂਟ ਆ ਜਾਵੇ, ਤਾਂ ਤੁਸੀਂ ਉਲਝਣਾ ਨਹੀਂ ਹੈਗਾ। ਉਹਦੇ ਬਾਰੇ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਤੁਸੀਂ ਉਹ ਸੂਟ ਦੀ cutting ਕਿੱਦਾਂ ਕਰਨੀ ਆ, ਠੀਕ ਆ। ਤੇ ਤੁਸੀਂ ਦੇਖ ਸਕਦੇ ਆ ਆਪਾਂ ਨੇ ਸ਼ਰਟ ਦੀ cutting ਕਰ ਲਈ, ਫਰੰਟ ਪੱਲਾ ਵੀ ਕੱਢ ਲਿਆ ਤੇ ਆਪਾਂ ਨੇ ਬੈਕ ਪੱਲਾ ਵੀ ਕੱਢ ਲਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਬਾਜੂ ਦੀ ਡਿਜ਼ਾਈਨਿੰਗ ਹੈ, ਬਾਜੂ ਦਾ ਵਰਕ ਹੈ, ਉਹ ਕਿੱਦਾਂ ਦਿੱਤਾ ਹੋਇਆ ਤੁਸੀਂ ਉਹ ਸੂਟ ਵਿੱਚ ਚੈੱਕ ਕਰ ਸਕਦੇ ਆ। ਮੈਂ ਤੁਹਾਨੂੰ ਦਿਖਾਉਣੀ ਆ ਵੀ ਉਹ ਬਾਜੂ ਕਿਹੜੀ ਸਾਈਡ ਦਿੱਤੀ ਹੋਈ ਆ, ਠੀਕ ਆ। ਤੁਸੀਂ ਵੀ ਸਮਝੋਗੇ ਵੀ ਇੱਕ ਤਾਂ ਹੁੰਦੀ ਹੈ ਵੀ ਸ਼ਰਟ ਦੇ ਨਾਲ ਦਿੱਤੀ ਵੀ ਹੁੰਦੀ ਆ, ਇੱਕ ਇਹਨਾਂ ਨੇ ਹੋਰ ਹੀ ਤਰੀਕੇ ਨਾਲ ਦਿੱਤੀ ਹੋਈ ਆ ਵਰਕ ਇਹ। ਤੇ ਆਜੋ ਤੁਸੀਂ ਦੇਖੋ, ਆਹ ਦੇਖੋ ਜੀ, ਆਪਾਂ ਨੇ ਸਾਰਾ suitcutting ਕਰ ਲਿਆ, ਮਤਲਬ ਸ਼ਰਟ cutting ਕਰ ਲਈ ਸਾਰੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਨੇ ਬਾਜੂ ਦੇਖੀ ਆ ਤਾਂ ਬਾਜੂ ਇੱਥੇ ਸਾਈਡ ਤੇ ਕੀਤੀ ਹੋਈ ਆ, ਠੀਕ ਆ, ਤੇ ਐਦਾਂ ਵਰਕ ਕਰਿਆ ਹੋਇਆ। ਤੇ ਇਹਦੇ ਵਿੱਚ ਹੁਣ ਤੁਸੀਂ ਸੋਚੋਗੇ ਵੀ ਆਪਾਂ ਨੇ ਸਲਵਾਰ ਵੀ cutting ਕਰਨੀ ਆ ਤੇ ਬੈਕ ਜਿਹੜਾ ਕੱਪੜਾ ਬਚਦਾ ਆਪਣਾ ਉਹ ਇੰਨਾ ਕੁ ਬਚਦਾ ਹਨਾ। ਤੇ ਹੁਣ ਆਪਾਂ ਨੇ ਇਹਦੀ cutting ਕਿੱਦਾਂ ਕਰਨੀ ਆ, ਆਪਾਂ ਨੇ ਨਾ ਇਹਦਾ ਸੈਂਟਰ ਕਰ ਲੈਣਾ ਬਾਹਾਂ ਦਾ, ਠੀਕ ਹੈ ਜੀ, ਐਦਾਂ ਸੈਂਟਰ ਕਰ ਲੈਣਾ, ਕਿਉਂਕਿ ਜੋੜ ਤਾਂ ਸਾਈਡ ਤੇ ਪੈਣਾ ਹੀ ਪੈਣਾ। ਜਿੰਨਾ ਕੁ ਆਉਂਦਾ ਹੈ ਆਪਾਂ ਨੇ ਉਨਾ ਕੁ ਕੱਪੜਾ ਫੋਲਡ ਕਰਕੇ ਵਰਕ ਬਰਾਬਰ ਕਰਕੇ ਇੱਦਾਂ ਰੱਖ ਲੈਣਾ। ਤੇ ਆਪਾਂ ਨੇ ਹੁਣ ਦੇਖੋ ਨਾਪ ਕੇ ਦੇਖਣਾ, ਇਹ ਆ ਰਿਹਾ 7.5, ਠੀਕ ਹੈ। ਆਪਾਂ ਨੂੰ ਇੰਨਾ ਕੁ ਜੋੜ ਪਾਉਣਾ ਹੀ ਪਊਗਾ, ਕਿਉਂਕਿ ਵਰਕ ਵਾਲੇ ਸੂਟ ਵਿੱਚ ਹਮੇਸ਼ਾ ਜੋੜ ਪੈਂਦਾ ਹੀ ਪੈਂਦਾ ਬਾਜੂ 'ਚ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਅੱਗੇ ਲੱਗੇ ਆ ਜੀ ਆਪਾਂ cutting ਕਰਨੀ ਨੂੰ। ਤੇ cutting ਕਿੱਦਾਂ ਕਰਨੀ ਹੈ ਇਹ ਵੀ ਤੁਸੀਂ ਦੇਖੋ। ਤੇ ਹਾਂਜੀ, ਆਪਾਂ ਨੇ ਹੁਣ ਬਾਹਾਂ ਦੀ ਨਿਸ਼ਾਨੀ ਲਾ ਲਈ, ਕਿਉਂਕਿ ਆਪਾਂ ਬਾਹਾਂ ਕੱਢਣ ਲੱਗੇ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚੋਂ ਸਲਵਾਰ ਆਪਾਂ ਕਿੱਦਾਂ ਕੱਢ ਸਕਦੇ ਹਾਂ ਇਹ ਵੀ ਤੁਸੀਂ ਦੇਖਿਓ, ਕਿਉਂਕਿ ਇਹਦੇ ਵਿੱਚ ਕਈ ਵਾਰ ਹੋ ਸਕਦਾ ਕੋਈ ਉਲਝ ਜਾਂਦਾ, ਕਈ ਵਾਰ ਕਿਸੇ ਨੂੰ ਆਉਂਦੀ ਹੋਵੇ ਤਾਂ ਬੰਦਾ ਤੁਸੀਂ ਕੱਢ ਵੀ ਸਕਦੇ ਆ ਹਨਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਮੈਂ ਉਹਨਾਂ ਭੈਣਾਂ ਲਈ ਵੀਡੀਓ ਬਣਾ ਰਹੀ ਹਾਂ ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਸਿੱਖ ਰਹੀਆਂ ਤੇ ਜਿਨ੍ਹਾਂ ਨੂੰ ਮਤਲਬ ਉਲਝਣ ਨਾ ਹੋ, ਮੈਂ ਤਾਂ ਕਰਕੇ ਤੁਹਾਡੇ ਲਈ ਵੀਡੀਓ ਬਣਾਈ ਆ, ਠੀਕ ਆ। ਤੇ ਬਾਕੀ ਆਪਾਂ ਨੇ ਹੁਣ ਬਾਹਾਂ ਦੀ ਪਹਿਲਾਂ cutting ਕਰਨੀ ਹੈ, ਬਾਹਾਂ ਦੀ ਲੈਂਥ ਰੱਖ ਲਈ, ਠੀਕ ਹੈ। ਪਹਿਲਾਂ ਆਪਾਂ ਨੇ ਬਾਹਾਂ ਤਾਰਨੀਆਂ, ਠੀਕ ਹੈ। ਤੇ ਬਾਕੀ ਜਿਹੜਾ ਕੱਪੜਾ ਬਚੂਗਾ ਉਹਦੀ ਸਲਵਾਰ ਆਪਾਂ ਨੇ ਕਿੱਦਾਂ ਕੱਢਣੀ ਉਹ ਵੀ ਤੁਸੀਂ ਦੇਖ ਲਿਓ।
ਠੀਕ ਹੈ ਜੀ, ਇਹ ਆਪਣੀਆਂ ਬਾਹਾਂ ਹੋ ਗਈਆਂ। ਠੀਕ ਹੈ, ਤੇ ਉਸ ਤੋਂ ਬਾਅਦ ਜਿਹੜਾ ਬਾਕੀ ਕੱਪੜਾ ਬਚ ਗਿਆ ਤੇ ਉਹਦੀ ਆਪਾਂ ਨੇ cutting ਕਰਨੀ ਆ ਸਲਵਾਰ। ਸਲਵਾਰ ਆਪਾਂ ਨੇ ਕਿੱਦਾਂ cutting ਕਰਨੀ ਆ, ਇਹਨੂੰ ਆਪਾਂ ਨੇ ਫੋਲਡ ਕਰ ਲੈਣਾ। ਤੇ ਆਪਾਂ ਨੇ ਹੁਣ ਉਰੇ ਪੱਲੇ ਨਾਪਣੇ ਆ ਸਲਵਾਰ ਦੇ ਵਿੱਚ ਟਾਈ 'ਚ ਆਪਾਂ ਨੂੰ ਪੱਲੇ ਕਿੰਨੇ ਆ ਰਹੇ ਆ। ਤੇ ਆਪਣੇ ਪੱਲੇ ਪੂਰੇ ਆ ਰਹੇ ਆ ਜੀ 13.5। ਠੀਕ ਆ, ਤੇ ਉਸ ਤੋਂ ਬਾਅਦ ਸਲਵਾਰ ਦੀ ਲੈਂਥ ਹੈਗੀ ਆ ਜੀ 37.5। ਤੇ ਆਪਣਾ ਥੋੜਾ ਜਿਹਾ ਉਰੇ ਕਾਣ ਚ ਆ ਰਿਹਾ ਕੱਪੜਾ, ਇਹਨੂੰ ਆਪਾਂ ਸਿੱਧਾ ਕਰ ਲਈਏ cutting ਕਰਕੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਹੁਣ cutting ਕਰਨੀ ਹੈ ਸਲਵਾਰ ਦੇ ਪੱਲੇ। ਤੇ ਸਲਵਾਰ ਦੇ ਪੱਲਿਆਂ ਦੀ ਲੈਂਥ ਕਿੰਨੀ ਰੱਖਣੀ ਆ, 35.5 ਸਲਵਾਰ ਤਿਆਰ ਹੈ ਜੀ। ਤੇ ਆਪਾਂ ਨੇ ਕੱਢਣੇ ਆ ਜੀ 33.5 ਦੇ ਪੱਲੇ। ਠੀਕ ਹੈ ਜੀ, ਕਿਉਂਕਿ 37.5 ਸਲਵਾਰ ਤਿਆਰ ਹੈ, 5 ਇੰਚ ਮਾਈਨਸ ਕਰਤੇ ਤੇ 33.5 ਦੇ ਆਪਾਂ ਪੱਲੇ cutting ਕਰਨ ਲੱਗੇ ਆ। ਤੇ ਆਪਾਂ ਨੇ ਹੁਣ ਉਰੇ ਤੋਂ cutting ਕਰ ਲੈਣੀ। ਠੀਕ ਹੈ ਜੀ, ਬੰਦ ਪਾਸਾ ਕੱਪੜਾ ਉਹ ਵੀ ਖੋਲ ਲੈਣਾ ਆਪਾਂ ਨੇ। ਠੀਕ ਹੈ ਜੀ, ਇਹ ਹੋ ਗਏ ਆਪਣੇ ਸਲਵਾਰ ਦੇ ਪੱਲੇ। ਤੇ ਉਸ ਤੋਂ ਬਾਅਦ ਕੱਢਣੀਆਂ ਆਪਾਂ ਨੇ ਕੁੰਦੀਆਂ। ਜਿਹੜਾ ਵਾਧੂ ਕੱਪੜਾ ਇਹ ਆਪਾਂ ਨੇ cutting ਕਰ ਲੈਣਾ। ਠੀਕ ਹੈ ਜੀ, ਜਿਹੜੀਆਂ ਕੁੰਦੀਆਂ cutting ਕਰਨੀ ਉਹ ਆਪਾਂ ਨੇ ਕਿੱਦਾਂ ਕਰਨੀ ਹੈ, ਕਿਉਂਕਿ ਆਪਣੇ ਕੋਲ ਕੱਪੜਾ ਘੱਟ ਬਚਿਆ। ਬਾਹਾਂ ਦੀ ਇਹਨਾਂ ਨੇ ਜਿਹੜਾ ਵਰਕ ਦਿੱਤਾ ਹੋਇਆ ਉਹ ਬਿਲਕੁਲ ਸਾਈਡ ਤੇ ਦਿੱਤਾ ਹੋਇਆ ਸੀਗਾ, ਤਾਂ ਕਰਕੇ ਆਪਣਾ ਮਤਲਬ ਜਿਹੜਾ ਸਲਵਾਰ ਦਾ ਕੱਪੜਾ ਹੈ ਉਹ ਥੋੜਾ ਜਿਹਾ ਘੱਟ ਹੋ ਗਿਆ। ਤੇ ਉਹਦੇ ਵਿੱਚ ਘੱਟ ਵਿੱਚ ਆਪਾਂ ਨੇ ਕੁੰਦੀਆਂ ਕਿੱਦਾਂ cutting ਕਰਨੀ ਆ, ਬਸ ਸਲਵਾਰ ਥੋੜੀ ਹਲਕੀ ਬਣੂਗੀ ਇਹਦੇ ਵਿੱਚ। ਠੀਕ ਹੈ, ਇੰਨੀ ਜ਼ਿਆਦਾ ਵੀ ਨਹੀਂ ਹਲਕੀ ਬਣਨੀ, ਵੈਸੇ ਸਹੀ ਆ ਜਾਣੀ ਆ। ਠੀਕ ਆ, ਤੇ ਕਈ ਵਾਰੀ ਨਾ ਆਪਾਂ ਨੂੰ ਇਦਾਂ ਦਾ ਸੂਟ ਆ ਜਾਂਦਾ ਵਿੱਚ ਹਨਾ, ਉਹਦੇ ਵਿੱਚ ਆਪਾਂ ਕੀ ਕਰਦੇ ਆ, ਆਪਾਂ ਸੋਚਦੇ ਆ ਵੀ ਅਸੀਂ ਪਹਿਲਾਂ ਸ਼ਰਟ ਤਾਰ ਲਈ ਹਨਾ, ਵੀ ਹੁਣ ਅਗਲੇ ਨੂੰ ਦੱਸ ਵੀ ਨਹੀਂ ਸਕਦੇ। ਤੇ ਉਹਦੇ ਕਰਕੇ ਮੈਂ ਵੀਡੀਓ ਬਣਾਈ ਆ, ਕਿਉਂਕਿ ਮੇਰੇ ਕੋਲ ਵੀ ਇਹ ਪਹਿਲੀ ਵਾਰ ਸੂਟ ਆਇਆ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅੰਤਾਂ ਦੇ ਸੂਟ ਆ ਰਹੇ ਆ, ਪਰ ਇਦਾਂ ਦਾ ਵਰਕ ਵਾਲਾ ਸੂਟ ਕੋਈ ਨਹੀਂ ਆਇਆ ਹੈਗਾ ਵੀ ਜਿਹਦਾ ਬਾਜੂ ਦਾ ਵਰਕ ਇੱਕ ਸਾਈਡ ਤੇ ਦਿੱਤਾ ਵਾ ਹੋਊਗਾ, ਉਹ ਵੀ ਸਲਵਾਰ ਦੇ ਵਿੱਚ। ਠੀਕ ਹੈ, ਨਹੀਂ ਸ਼ਰਟ ਦੇ ਨਾਲ ਹੁੰਦਾ ਹੈ ਜਾਂ ਫਿਰ ਆਪਣੇ ਜਿਹੜਾ ਸੂਟ ਹੁੰਦਾ ਸੂਟ ਦੇ ਐਂਡ 'ਚ ਹੁੰਦਾ ਵਰਕ ਬਾਹਾਂ ਦਾ ਹਨਾ। ਤੇ ਐਦਾਂ ਦਾ ਕੋਈ ਆਇਆ ਨਹੀਂ ਸੀਗਾ, ਪਹਿਲੀ ਵਾਰ ਆਇਆ। ਮੈਂ ਸੋਚਿਆ ਵੀਡੀਓ ਮੈਂ ਆਪਣੀਆਂ ਭੈਣਾਂ ਨਾਲ ਵੀ ਸ਼ੇਅਰ ਕਰ ਦੇਵਾਂ, ਕਿਉਂਕਿ ਉਹਨਾਂ ਨੂੰ ਵੀ ਕੱਟਣ 'ਚ ਕੋਈ ਪ੍ਰੋਬਲਮ ਨਾ ਆਵੇ। ਤੇ ਜਿਹੜੀ ਵਰਕ ਵਾਲੀ ਸਲਵਾਰ ਹੁੰਦੀ ਆ ਉਹ ਹਮੇਸ਼ਾ ਹੌਲੀ ਬਣਦੀ ਹੁੰਦੀ ਆ ਹਨਾ, ਜਿਵੇਂ ਵਰਕ ਹੁੰਦਾ ਪੌਂਚਿਆਂ ਤੇ ਵਰਕ ਹੁੰਦਾ, ਉਹਨਾਂ ਦੀ ਸਲਵਾਰ ਵੀ ਇਦਾਂ ਹੀ ਬਣਦੀ ਆ। ਉਹ ਵੀ ਮੈਂ ਤੁਹਾਨੂੰ ਵੀਡੀਓ ਛੇਤੀ ਤੋਂ ਛੇਤੀ ਸ਼ੇਅਰ ਕਰੂੰਗੀ, ਕਿਉਂਕਿ ਉਹ ਆਪਣੇ ਕੋਲ ਸੂਟ ਆਏ ਹੋਏ ਆ ਜਿਹੜੇ ਮਤਲਬ ਪੱਲਿਆਂ ਤੇ ਵਰਕ ਹੈ, ਤੇ ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਜ਼ਰੂਰ। ਠੀਕ ਹੈ, ਤੇ ਆਪਾਂ ਲੱਗੇ ਆ ਜੀ ਹੁਣ ਕੁੰਦੀਆਂ cutting ਕਰਨ।
ਕੁੰਦੀਆਂ ਆਪਾਂ ਨੇ ਹੁਣ ਕਿੱਦਾਂ cutting ਕਰਨੀ ਆ ਇਹ ਵੀ ਤੁਸੀਂ ਦੇਖ ਲਓ। ਪਹਿਲਾਂ ਆਪਾਂ ਨੇ ਰੱਖਣਾ ਜੀ ਉਰੇ ਤੋਂ ਆਸਣ 10 ਇੰਚ, ਠੀਕ ਹੈ। ਤੇ ਉਸ ਤੋਂ ਬਾਅਦ ਦੂਜੀ ਸਾਈਡ ਤੋਂ ਲੈਣੀ ਆਪਾਂ ਨੇ ਲੈਂਥ ਲੈਣੀ ਆਪਾਂ ਨੇ 33.5, ਠੀਕ ਹੈ ਜੀ। ਉਸ ਤੋਂ ਬਾਅਦ ਨਾ ਫਿਰ ਤੁਸੀਂ ਅੱਗੇ ਕੱਪੜਾ ਦੇਖ ਲੈਣਾ ਵੀ ਆਪਣਾ ਅੱਗੇ ਕੱਪੜਾ ਆਸਣ ਦਾ ਪੂਰਾ ਬਚ ਗਿਆ ਜੀ, ਆਪਣੇ ਕੋਲ ਵਾਧੂ ਕੱਪੜਾ ਹੈ, ਠੀਕ ਹੈ। ਤੇ ਆਪਾਂ ਨੇ ਹੁਣ ਰੱਖਣੀ ਉਰੇ ਤੋਂ ਮੂਰੀ, ਮੂਰੀ ਰੱਖਣੀ 2.5 ਇੰਚ ਦੀ, ਠੀਕ ਹੈ ਜੀ। ਤੇ ਇਹ ਤਿਰਕੋਣਾ ਆਪਾਂ ਨੇ ਇਦਾਂ ਕੱਢ ਲਿਆ ਕੱਪੜਾ, ਇਹਦੀ ਤੁਸੀਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਮੇਰੀ ਭੈਣ ਦੀ ਇੱਕ ਦੀ ਮੈਨੂੰ ਕਾਲ ਆਈ ਸੀਗੀ ਅੱਜ ਵੀ ਜਿਹੜਾ ਤੁਸੀਂ ਨੀਚੇ ਤੋਂ ਮੂਰੀ ਦਾ ਤਿੱਖਾ ਕੱਢਦੇ ਆ ਕੱਪੜਾ ਤੇ ਉਹ ਤੁਸੀਂ ਕਿੱਦਾਂ ਸੈਟਿੰਗ ਕਰਦੇ ਹੋ ਉਹਦੀ, ਹਨਾ। ਤੇ ਇਹਦੀ ਮੈਂ stiching ਬਾਰੇ ਵੀ ਮੈਂ ਤੁਹਾਨੂੰ ਦੱਸੂਗੀ। ਤੇ ਇਹ ਆਪਾਂ ਨੇ ਨੀਚੇ ਕੱਢ ਦੇਣਾ, ਠੀਕ ਹੈ। ਜਦੋਂ ਆਪਾਂ ਨੇ stiching ਕਰਨੀ ਆ, ਸਲਵਾਰ ਜੜਨੀ ਆ, ਤਾਂ ਉੱਪਰੋਂ ਜੜਨੀ ਸਟਾਰਟ ਕਰਨੀ ਆ ਹਮੇਸ਼ਾ, ਠੀਕ ਆ। ਜਿਹੜਾ ਵਾਧੂ ਕੱਪੜਾ ਹੋਊਗਾ ਉਹ ਨੀਚੇ ਨਿਕਲ ਜੂਗਾ। ਉਸ ਤੋਂ ਬਾਅਦ ਤੁਸੀਂ ਲੈਂਥ ਮਿਣਨੀ ਸਲਵਾਰ ਦੀ ਵੀ ਤੁਹਾਡੀ ਲੈਂਥ ਪੂਰੀ ਆ ਰਹੀ ਆ, ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ cutting ਕਰ ਦੇਣਾ, ਠੀਕ ਹੈ ਜੀ। ਕਈ ਵਾਰੀ ਹੁੰਦਾ ਕੁੰਦੀਆਂ ਵੱਧ ਘੱਟ ਕੱਟੀਆਂ ਜਾਂਦੀਆਂ ਨਾ। ਤੇ ਹੁਣ ਆਪਾਂ ਨੇ ਇਹਨੂੰ ਇਦਾਂ ਮਿਲਾ ਲੈਣਾ, ਠੀਕ ਹੈ ਜੀ। ਇਹ ਹੋ ਗਈ ਆਪਣੀ ਇੱਕ ਕੁੰਦੀ। ਤੇ ਉਸ ਤੋਂ ਬਾਅਦ 2.5 ਇੰਚ ਉਰੇ ਤੋਂ ਰੱਖਣਾ, ਇਹ ਥੋੜੀ ਸਿੱਧੀ ਲਾਈਨ ਲਾਉਣੀ ਆ, ਠੀਕ ਹੈ, ਬਿਲਕੁਲ। ਤੇ ਇਧਰੋਂ ਆਪਾਂ ਨੇ ਲੈਂਥ ਰੱਖਣੀ ਆ 33.5, ਠੀਕ ਆ, 33.5 ਰੱਖਣਾ ਆਪਾਂ ਨੇ, ਠੀਕ ਹੈ, ਉਰੇ ਤੋਂ। ਤੇ ਜਿਹੜੀ ਇਹ ਵਾਲੀ ਲਾਈਨ ਆ ਉਹ ਆਪਾਂ ਨੇ ਇਦਾਂ ਕਰ ਦੇਣੀ ਉਰੇ, ਠੀਕ ਆ। ਤੇ ਉਰੇ ਆਪਣਾ 2.25 ਬਚ ਗਿਆ, ਠੀਕ ਹੈ, ਕਿਉਂਕਿ ਆਪਾਂ ਨੇ ਉੱਧਰ ਲੈਂਥ ਪੂਰੀ ਕਰਨੀ ਆ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵੀ ਤੁਸੀਂ ਦੋਨੇ ਕੁੰਦੀਆਂ ਮਿਣ ਕੇ ਦੇਖਣੀਆਂ, ਠੀਕ ਹੈ। ਇਹ ਨਹੀਂ ਹੈਗਾ ਵੀ ਆਪਾਂ ਨੇ ਇੱਕ ਦੀ ਪੂਰੀ ਲੈਂਥ ਉਤਾਰ ਲਈ, ਇੱਕ ਪਾਸੇ ਆਪਣਾ ਕੱਪੜਾ ਘੱਟ ਜਾਵੇ, ਠੀਕ ਆ। ਇੱਧਰ ਆਪਾਂ ਕੁੰਦੀ ਦੀ ਲੈਂਥ ਵੀ ਮਿਣ ਕੇ ਦੇਖੀ ਹੈ। ਜੇ ਹੁਣ ਮੰਨ ਲਓ ਵੀ ਆਪਣੀ ਕੁੰਦੀ ਦੀ ਲੈਂਥ ਘਟਦੀ ਆ ਤਾਂ ਆਪਾਂ ਉਰੇ ਮੂਰੀ ਘਟਾ ਸਕਦੇ ਹਾਂ, ਦੋ ਵੀ ਕਰ ਸਕਦੇ ਹਾਂ ਉਰੇ, ਠੀਕ ਹੈ, ਕਿਉਂਕਿ ਜਿਨ੍ਹਾਂ ਦੀ 6 ਮੂਰੀ ਆ ਉਹਨਾਂ ਦੇ ਦੋ ਵੀ ਰੱਖੋਗੇ ਤਾਂ ਵੀ ਸਹੀ ਆ ਜੂਗੀ, ਠੀਕ ਆ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੋਂ ਆਪਾਂ ਨੇ ਆਸਣ ਦੀ ਵੀ ਲਾਈਨ ਲਾ ਲੈਣੀ ਆ ਵੀ 10 ਆਸਣ ਆ ਰਿਹਾ ਆਪਣਾ, ਠੀਕ ਆ। ਤੇ ਆਪਾਂ ਨੇ ਕੱਪੜਾ ਐਦਾਂ cutting ਕਰ ਲੈਣਾ, ਜਿਵੇਂ ਹੁਣ ਇਹ ਲੈਂਥ ਆਪਣੀ ਉਰੇ ਤੱਕ ਪੂਰੀ ਆ ਰਹੀ 33, ਠੀਕ ਹੈ। ਤਾਂ ਇਹਨੂੰ ਆਪਾਂ ਨੇ ਐਦਾਂ ਕਾਣ ਚ ਕੱਢ ਦੇਣਾ ਕੱਪੜਾ। ਤੇ ਹੁਣ ਲੱਗੇ ਆ ਜੀ ਆਪਾਂ cutting ਕਰਨ। ਉਸ ਤੋਂ ਬਾਅਦ ਆਪਾਂ ਨੇ ਕੁੰਦੀ ਚੱਕਣੀ, ਕੁੰਦੀ ਦੇ ਉੱਪਰ ਕੁੰਦੀ ਰੱਖ ਲੈਣੀ ਆ। ਘਾਟ ਬਾਅਦ ਹੈ ਜਿਹੜੀ ਇਹਦੇ ਵਿੱਚ ਪੂਰੀ ਕਰ ਲੈਣੀ ਆਪਾਂ ਨੇ, ਠੀਕ ਆ। ਆਹ ਦੇਖੋ ਜੀ ਆਪਣੀ ਲੈਂਥ ਪੂਰੀ ਆ ਗਈ। ਹੋ ਸਕਦਾ ਆਪਣਾ ਆਸਣ ਵੀ ਪੂਰਾ ਹੀ ਆ ਜਾਵੇ। ਆਹ ਦੇਖੋ, ਠੀਕ ਆ, ਜਿੰਨੀ ਆਪਾਂ ਨੇ ਨਿਸ਼ਾਨੀ ਲਾਈ ਆ ਉਨਾ ਕੇ ਫਰਕ ਪਿਆ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਬੰਦ ਪਾਸੇ ਵਾਲਾ cutting ਕਰ ਦੇਣਾ ਤੇ ਆਪਾਂ ਨੇ ਬੰਦ ਪਾਸੇ ਵਾਲੀ ਕੁੰਦੀ ਵੀ cutting ਕਰ ਦੇਣੀ। ਤੇ ਜਿਹੜਾ ਆਪਣਾ ਸਾਈਡ ਤੋਂ ਇੱਕ ਕੁੰਦੀ ਦਾ ਕੱਪੜਾ ਕਈ ਵਾਰੀ ਵੱਧ ਜਾਂਦਾ ਹੈ, ਤੁਸੀਂ ਇਹ ਚੀਜ਼ ਦੀ cutting ਕਰ ਦੇਣੀ ਨਾਲ ਦੀ ਨਾਲ, ਕਿਉਂਕਿ ਜੇ ਤੁਸੀਂ cutting ਨਾ ਕਰੀ ਤਾਂ ਫਿਰ ਉਹ ਤੁਹਾਨੂੰ ਸਿਲਾਈ 'ਚ ਦਿੱਕਤ ਆਊਗੀ, ਠੀਕ ਆ। ਠੀਕ ਹੈ ਜੀ, ਇੱਦਾਂ। ਹਲੋ ਜੀ, ਇਹ ਹੋ ਗਈ ਜੀ ਆਪਣੀ ਸਲਵਾਰ ਤੇ ਇਹ ਹੋ ਗਏ ਸਲਵਾਰ ਦੇ ਪੱਲੇ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲ ਕੱਪੜਾ ਬਚ ਗਿਆ ਤੇ ਉਹਦੇ ਵਿੱਚੋਂ ਆਪਾਂ ਕੱਢਾਂਗੇ ਬੈਲਟ, ਠੀਕ ਆ। ਤੇ ਇਹਦੇ ਵਿੱਚੋਂ ਆਪਾਂ ਨੇ ਬੈਲਟ ਕੱਢ ਲੈਣੀ ਹੈ ਵਾਧੂ ਕੱਪੜੇ 'ਚ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।